ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਸਵਾਗਤ ਹੈ ਜੀ। ਅੱਜ ਆਪਾਂ ਲੈ ਕੇ ਆਏ ਇੱਕ ਹੋਰ ਨਵਾਂ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਹੈ ਜੀ ਇਹ। ਕਿਸੇ ਵੀ ਪ੍ਰੋਜੈਕਟ ਤੇ ਆਪਾਂ ਪਾ ਸਕਦੇ ਹਾਂ, ਕੋਟੀ, ਜਾਕਟ, ਸਕੀ ਵੀ, ਕੋਈ ਬੱਚਿਆਂ ਦਾ ਕਾਰਡੀਗਨ ਬਣਾਉਣਾ, ਜੈਂਟਸ ਸਵਾਟਰ ਬਣਾਉਣਾ, ਭੈਣਾਂ ਨੇ ਹਾਫ ਸਵਾਟਰ ਬਣਾਉਣਾ, ਬਹੁਤ ਸੋਹਣਾ ਇਹ ਬਣ ਕੇ ਤਿਆਰ ਹੋਇਆ ਜੀ। ਆਪਾਂ ਹਾਫ ਸਵਾਟਰ ਬਣਾਇਆ ਜੀ, ਇਹਦੀ ਵੀਡੀਓ ਸ਼ੇਅਰ ਕਰਾਂਗੇ ਤੇ ਬਹੁਤ ਸੋਹਣਾ ਡਿਜ਼ਾਈਨ ਹੈ ਜੀ ਇਹ। ਤੇ ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਆਹ ਆਪਾਂ ਵੀਹ ਕੁੰਡੇ ਪਾ ਲਏ ਸੀਗੇ ਜੀ, ਤਿੰਨ ਤਿੰਨ ਦੇ ਹਿਸਾਬ ਨਾਲ ਦੋ ਕੁੰਡੇ ਵੱਧ ਲੈ ਲਏ ਸੀ। ਛੇ ਸਲਾਈਆਂ 'ਚ ਇਹ ਡਿਜ਼ਾਈਨ ਬਣ ਕੇ ਕੰਪਲੀਟ ਹੁੰਦਾ। ਲਓ ਜੀ, ਇੰਨਾ ਕੁ ਆਪਾਂ ਇਹ ਬਣਾ ਲਿਆ ਸੀਗਾ ਤੇ ਆਪਾਂ ਹੁਣ ਇਹ ਸ਼ੁਰੂ ਕਰਦੇ ਹਾਂ ਸਿੱਧੇ ਪਾਸੇ ਤੋਂ। ਇਹ ਸਾਰੀ ਸਿਲਾਈ ਆਪਾਂ ਬਣਾਵਾਂਗੇ ਜੀ ਸਿੱਧੀ ਸਿੱਧੀ। ਲਓ ਜੀ, ਇਹ ਸਾਰੀ ਸਿਲਾਈ ਆਪਾਂ ਸਿੱਧੀ ਸਿੱਧੀ ਬਣਾ ਕੇ ਕੰਪਲੀਟ ਕਰਾਂਗੇ। ਕਿਸੇ ਵੀ ਕਲਰ ਤੇ ਬਣਾ ਸਕਦੇ ਹੋ ਜੀ, ਇਹ ਬਣ ਕੇ ਬਹੁਤ ਸੋਹਣਾ ਲੱਗਦਾ। ਲਓ ਜੀ, ਸਿੱਧੀ ਸਿਲਾਈ ਆਪਾਂ ਸਾਰੀ ਕੰਪਲੀਟ ਕਰ ਲਈ ਤੇ ਹੁਣ ਆ ਗਈ ਜੀ ਆਪਾਂ ਉਲਟੀ ਸਿਲਾਈ ਤੇ, ਉਲਟੇ ਪਾਸੇ। ਉਲਟੀ ਸਿਲਾਈ ਆਪਾਂ ਸਾਰੀ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਾਂਗੇ। ਲਓ ਜੀ, ਆਪਾਂ ਉਲਟੀ ਸਿਲਾਈ ਸਾਰੀ ਕੰਪਲੀਟ ਕਰ ਲਈ ਤੇ ਹੁਣ ਆ ਗਏ ਆਪਾਂ ਡਿਜ਼ਾਈਨ ਦੀ ਤੀਜੀ ਸਿਲਾਈ ਤੇ ਸਿੱਧੇ ਪਾਸੇ। ਪਹਿਲਾ ਕੁੰਡਾ ਆਪਾਂ ਸਿੱਧਾ ਬਣਾਵਾਂਗੇ ਜੀ ਇਸ ਤਰ੍ਹਾਂ, ਕੁੰ ਧਾਗਾ ਆਪਣੀ ਕੰਨੀ ਕਰਾਂਗੇ ਤੇ ਆਹ ਤਿੰਨ ਕੁੰਡਿਆਂ ਦਾ ਆਪਾਂ ਇੱਕ ਬਣਾਵਾਂਗੇ। ਲਓ ਜੀ, ਇਸ ਤਰ੍ਹਾਂ। ਤੇ ਆਹ ਕੁੰ ਇਹਦਾ ਧਾਗੇ ਦਾ ਆਪਾਂ ਵਲ ਮਾਰਾਂਗੇ। ਲਓ ਜੀ, ਦੋ ਘੱਟ ਗਏ ਆਪਣੇ ਤੇ ਇੱਕ ਵੱਧ ਗਿਆ ਜੀ। ਹੁਣ ਫੇਰ ਆਪਣੀ ਕੰਨੀ ਕਰਾਂਗੇ ਧਾਗਾ, ਤਿੰਨ ਕੁੰਡਿਆਂ ਦਾ ਇੱਕ ਬਣਾਵਾਂਗੇ ਤੇ ਇੱਕ ਵਲ ਮਾਰਾਂਗੇ, ਧਾਗਾ ਆਪਣੀ ਕੰਨੀ ਕਰਾਂਗੇ।
ਲਓ ਜੀ, ਲਓ ਜੀ, ਆਹ ਤਿੰਨ ਚੋਂ ਇੱਕ ਬਣਾ ਲਿਆ ਤੇ ਇੱਕ ਦਾ ਆਪਾਂ ਵਲ ਮਾਰ ਲਿਆ ਇਸ ਤਰ੍ਹਾਂ। ਆਹ ਤਿੰਨ ਚੋਂ ਇੱਕ ਬਣਾ ਲਿਆ ਤੇ ਇੱਕ ਦਾ ਆਪਾਂ ਵਲ ਮਾਰ ਲਿਆ। ਲਓ ਜੀ, ਤੇ ਇਹਨੂੰ ਆਪਾਂ ਲਾਹਾਂਗੇ। ਆ ਦੇਖੋ, ਹੁਣ ਆ ਗਏ ਜੀ ਆਪਾਂ ਸਿੱਧੇ ਪਾਸੇ, ਉਲਟੇ ਪਾਸੇ ਸੌਰੀ। ਆਹ ਆਪਾਂ ਉਲਟਾ ਕੁੰਡਾ ਬਣਾ ਲਿਆ ਤੇ ਆਹ ਦੋ ਨੂੰ ਆਪਾਂ ਇੱਕ ਵਲ ਵਾਲੇ ਨੂੰ ਤੇ ਇੱਕ ਆਹ ਕੁੰਡੇ ਨੂੰ ਜਿਹੜਾ ਤਿੰਨ ਚੋਂ ਇੱਕ ਬਣਾਇਆ ਸੀ, ਦੋਨਾਂ ਨੂੰ ਇਕੱਠੇ ਬੁਣਾਂਗੇ ਜੀ। ਆ ਦੇਖੋ, ਇਸ ਤਰ੍ਹਾਂ ਇਹਦਾ ਮਾਰਾਂਗੇ ਵਲ। ਲਓ ਜੀ, ਆ ਇੱਕ ਆਪਾਂ ਬਣਾ ਲਿਆ, ਇੱਕ ਦਾ ਵਲ ਮਾਰਾਂਗੇ ਤੇ ਆਪਣਾ ਜਿਹੜਾ ਇੱਕ ਘਟਿਆ ਸੀ ਉਧਰੋਂ, ਇਹ ਆਪਣੇ ਤਿੰਨ ਤਿੰਨ ਪੂਰੇ ਹੁੰਦੇ ਜਾਣਗੇ ਜੀ। ਬਹੁਤ ਸੋਹਣਾ ਇਹ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜੀ। ਲਓ ਜੀ, ਆ ਦੇਖੋ ਇਸ ਤਰ੍ਹਾਂ। ਲਓ ਜੀ, ਤਿੰਨ ਤਿੰਨ ਆਪਣੇ ਹੋ ਗਏ ਜੀ ਪੂਰੇ। ਲਾਸਟ ਵਾਲਾ ਕੁੰਡਾ ਵੀ ਆਪਾਂ ਬਣਾ ਲਿਆ। ਲਓ ਜੀ, ਹੁਣ ਆਪਾਂ ਸਾਰੀ ਸਿੱਧੀ ਸਿੱਧੀ ਸਿਲਾਈ ਵੀ ਆਪਾਂ ਪਹਿਲਾਂ ਵੀ ਦਿਖਾ ਚੁੱਕੇ ਹਾਂ ਜੀ ਤੁਹਾਨੂੰ, ਤੇ ਹੁਣ ਵੀ ਆਪਾਂ ਸਾਰੀ ਸਿੱਧੀ ਸਿਲਾਈ ਬਣਾ ਕੇ ਕੰਪਲੀਟ ਕਰਾਂਗੇ ਤੇ ਉਧਰੋਂ ਉਲਟੇ ਪਾਸੇ ਸਾਰੀ ਉਲਟੀ ਉਲਟੀ ਸਿਲਾਈ ਬਣਾ ਕੇ ਕੰਪਲੀਟ ਕਰਾਂਗੇ। ਫਿਰ ਬਸ ਆਪਣਾ ਡਿਜ਼ਾਈਨ ਸ਼ੁਰੂ ਹੋ ਜਾਊਗਾ ਜੀ। ਇਸ ਤਰ੍ਹਾਂ ਦਾ ਡਿਜ਼ਾਈਨ ਹੈ ਇਹ, ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਜੀ। ਮੇਰੇ ਦੱਸਣ ਦਾ ਤਰੀਕਾ ਥੋੜ੍ਹਾ ਜਿਹਾ ਵਧੀਆ ਲੱਗਦਾ ਵੀਡੀਓ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਘੰਟੀ ਵਾਲਾ ਬਟਨ ਦਬਾ ਦਿਆ ਕਰੋ, ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਆਪਾਂ ਲੈ ਕੇ ਅੱਗੇ ਸੋਹਣੀ ਸੋਹਣੀ ਜਿਹੀ ਡਿਜ਼ਾਈਨ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।